ਓ ਯਾਰ, ਮਜ਼ਾਕ ਹੈ ਇਹ? ਹੈ ਤੁਹਾਡੇ ਨਿਆਣਪੁਣੇ ਦੇ ਵਿੱਚ ਮੇਰਾ ਨੁਕਸਾਨ ਹੋ ਜਾਣਾ।
ਇੱਥੇ ਬਹਿ ਕੇ ਸਬਜ਼ੀ ਖਾਈ ਜਾਂਦੇ ਹੋ, ਕੰਮ ਦਾ ਕੀ ਬਣਿਆ?
ਕੰਮ ਦਾ ਕੰਮ ਦਾ ਆਪਾਂ ਪਹਿਲੇ ਦਿਨ ਹੀ ਛੱਕਾ ਲਾਇਆ।
ਉਹ ਕਿੱਦਾਂ?
ਆਹ ਦੇਖ, ਕਿੰਨੇ ਪੈਸੇ ਚਾਹੀਦੇ ਆ ਤੈਨੂੰ? ਪੰਜ ਹਜ਼ਾਰ ਚਾਹੀਦਾ ਸੀ ਨਾ? ਆਹ ਲੈ ਪੰਜ ਹਜ਼ਾਰ।
ਤੁਹਾਡੇ ਕੋਲ ਪੈਸੇ ਕਿੱਥੋਂ ਆਏ ਅੱਜ?
ਪੈਸੇ ਹੀ ਪੈਸੇ ਹੋਣੇ ਹੁਣ ਆਪਣੇ ਕੋ। ਹੁਣ ਮੈਂ ਕਿਹਾ ਬਾਰਿਸ਼ ਹੋਣੀ ਬਾਰਿਸ਼, ਔਰ ਇੱਕ ਦਿਨ ਇਦਾਂ ਦਾ ਆਣਾ ਵਾ, ਬੈੱਡ ਤੇ ਵਾ ਪੈਸੇ ਵਿਛਾ ਕੇ ਸੋਇਆ ਕਰਨਾ ਵਾ। ਗਿਣ ਗਿਣ ਕਿੰਨੇ ਆ। ਤੂੰ ਸੂਟ ਲਿਆਣਾ ਸੀ ਨਾ, ਹੁਣ ਸੂਟ ਦੇ ਨਾਲ ਜੁੱਤੀ ਵੀ ਲਿਆਈ। ਆਹ ਲੈ, ਨਾਲੇ ਦੋ ਦੋ ਲਿਆਈ। ਪੰਜ ਹਜ਼ਾਰ ਹੋਰ ਚੱਕ, ਐਸ਼ ਕਰ ਐਸ਼, ਨਜ਼ਾਰੇ ਬੰਨੇ ਜਾਣੇ ਨਜ਼ਾਰੇ। ਜਾ ਰੋਟੀ ਲੈ ਕੇ ਆ, ਰੋਟੀ ਲੈ ਕੇ ਆ, ਰੋਟੀ ਲੈ ਕੇ ਆ, ਜਾ ਰੋਟੀ ਲੈ ਕੇ ਆ, ਰੋਟੀ ਲੈ ਕੇ ਆ, ਰੋਟੀ ਲੈ ਕੇ ਆ, ਲਿਆ ਰੋਟੀ,
ਕੀ ਹੋਇਆ?
ਰੋਟੀ ਲੈ ਕੇ ਆ,
ਤਿਆਰ ਹੋ ਕੇ ਸੌਂ ਕਿਉਂ ਗਏ? ਜਾਣਾ ਨਹੀਂ?
ਰੋਟੀ ਲੈ ਕੇ ਆ।
ਤੁਹਾਨੂੰ ਕਹਿੰਨੀ ਪਈ ਆ, ਕੰਮ ਤੇ ਨਹੀਂ ਜਾਣਾ?
ਸੁਪਨਾ ਸੀਗਾ?
ਹਾਏ ਰੱਬਾ,
ਮੈਂ ਤਾਂ ਸੋਚਿਆ ਮੈਂ ਪੈਸਿਆਂ ਦੇ ਬੈੱਡ ਤੇ ਸੁੱਤਾ ਹੋਇਆ ਵਾਂ। ਚੱਲ।
ਉਹ ਬੂਟ ਤਾਂ ਪਾ ਜੋ।
ਓਹੋ, ਜਲਦੀ ਜਲਦੀ ਚੱਕਰ 'ਚ ਮੈਂ ਭੁੱਲ ਹੀ ਗਿਆ। ਸਿਮਰਨ, ਤੂੰ ਐ ਕਰ, ਇਹਨੂੰ ਛੱਡ ਦੇ, ਤੂੰ ਨਾ ਉੱਪਰੋਂ ਸੈਟਿੰਗ ਕਰ।
ਹਾਂਜੀ। ਕਿਉਂ, ਮੈਂ ਕਿਉਂ ਉੱਪਰ ਜਾ ਕੇ ਸਫਾਈ ਕਰਾਂ?
ਕਰ ਲਾ, ਕਾਫੀ ਡਸਟ ਪੈ ਗਈ ਹੋਈ ਆ ਉੱਤੇ।
ਵੀਰੇ, ਉੱਪਰ ਨਾ ਚੂਹੇ ਬਹੁਤ ਆ, ਮੈਨੂੰ ਡਰ ਲੱਗਦਾ ਚੂਹਿਆਂ ਤੋਂ।
ਤੇ ਫਿਰ ਕੀ ਹੋਇਆ, ਜਦੋਂ ਚ- ਪੈਰਾਂ ਕੋ ਆਇਆ ਚੂਹਾ, ਤੂੰ ਚੀਕ ਮਾਰਦੀ, ਮੈਂ ਆ ਜਾਊਂਗਾ ਉੱਪਰ, ਆਪਾਂ ਚੂਹਾ ਫੜ ਲਾਂਗੇ।
ਵੀਰੇ, ਤੁਸੀਂ ਚਲ ਜਾਓ।
ਨਾ ਨਾ, ਤੂੰ ਜਾ, ਮੈਂ ਥੱਲੇ ਧਿਆਨ ਵੀ ਤਾਂ ਰੱਖਣਾ ਵਾ। ਚੱਲ ਜਾ, ਚੱਲ ਜਾ ਫਟਾਫਟ।
ਚਲੋ ਠੀਕ ਆ।
ਨੇਹਾ, ਇੱਧਰ ਆ, ਗੱਲ ਸੁਣ ਮੇਰੀ।
ਨਹੀਂ ਵੀਰੇ, ਅੱਜ ਨਹੀਂ ਮੈਂ ਗੱਲ ਸੁਣਨੀ ਤੁਹਾਡੀ। ਕੱਲ ਤੁਸੀਂ ਗਾਲਾਂ ਪਵਾਤੀਆਂ ਸੀ ਮੇਰੇ ਵੀਰੇ ਤੋਂ।
ਕਿਉਂ? ਮੇਰੀ ਗੱਲ ਸੁਣ, ਵੀਰੇ ਨੇ ਤੁਹਾਡੇ ਤੇ ਅੱਜ ਤੱਕ ਕਦੇ ਹੱਥ ਚੱਕਿਆ?
ਨਹੀਂ।
ਨਹੀਂ ਚੱਕਿਆ ਨਾ? ਤੈਨੂੰ ਪਤਾ ਵੀਰਾ ਕੁੜੀਆਂ ਨੂੰ ਥੋੜੀ ਮਾਰਦਾ ਵਾ। ਜੇ ਤੁਸੀਂ ਸਾਰੇ ਮੇਰਾ ਨਾਂ ਲਾ ਦਿੰਦੇ, ਮੇਰੇ ਤਾਂ ਚਪੇੜ ਪੈ ਜਾਣੀ ਸੀ ਨਾ।
ਤੇ ਆਪਾਂ ਕੱਲ ਕਿੱਥੇ ਸੀਗੇ?
ਦੁਕਾਨ ਤੇ ਸੀ ਵੀਰੇ, ਹੋਰ ਕਿੱਥੇ ਸੀਗੇ?
ਓਏ ਮਤਲਬ ਕਹਿੰਦਾ ਕੱਲ ਤੂੰ ਮੈਨੂੰ ਦੱਸਤਾ ਸੀ ਵੀ ਕੈਮਰੇ ਇੱਦਾਂ ਬੰਦ ਕਰਨੇ ਆ, ਸਮਾਨ ਇੱਦਾਂ ਪਾਉਣਾ ਵਾ। ਹੁਣ ਮੈਨੂੰ ਅੱਜ ਇਹ ਦੱਸ ਵੀ ਸਮਾਨ ਦੁਕਾਨ ਤੋਂ ਬਾਹਰ ਜਾਂ ਪਾਰਲਰ ਵਾਲੀ ਤੱਕ ਜਾਂਦਾ ਕਿੱਦਾਂ ਸੀ?
ਵੀਰੇ, ਦੁਕਾਨ ਦਾ ਸਮਾਨ ਬਾਹਰ ਜਾਂਦਾ ਸੀਗਾ।
ਕਿੱਦਾਂ ਜਾਂਦਾ ਸੀ ਉਹ ਤਾਂ ਮੈਨੂੰ ਵੀ ਪਤਾ,
ਵੀਰੇ, ਬੈਗ 'ਚ ਸਮਾਨ ਪਾਉਂਦੀ ਸੀ, ਮੈਂ ਨਿਕਲ ਜਾਂਦੀ ਸੀ। ਮੈਂ ਛੋਟੀ ਤਾਂ ਹੈਗੀ ਆ, ਨੀਚੋਂ ਨਿਕਲ ਜਾਂਦੀ ਸੀ, ਪਤਾ ਵੀ ਨਹੀਂ ਲੱਗਦਾ ਸੀ ਕਿਸੇ ਨੂੰ।
ਕਰਕੇ ਦਿਖਾ ਨਾ, ਮੈਨੂੰ ਦੱਸਤਾ ਸੀ। ਬੈਗ ਕਿੱਥੇ ਤੇਰਾ?
ਬੈਗ ਬਾਹਰ ਆ ਵੀਰੇ।
ਤੇ ਫਿਰ ਪਹਿਲੇ ਬੈਗ ਲੈ ਕੇ ਆ ਨਾ।
ਇੱਥੇ ਬੈਗ ਰੱਖਿਆ। ਇੱਧਰ ਉੱਧਰ ਦੇਖਣਾ। ਆਹ ਵੇਖੋ ਵੀਰੇ, ਮੈਂ ਇੱਥੇ ਖੜੀ ਹੁੰਦੀ ਸੀ, ਦੀਦੀ ਇੱਥੇ ਖੜੇ ਹੁੰਦੇ ਸੀਗੇ। ਮੈਂ ਦੀਦੀ ਨੂੰ ਸਮਾਨ ਫੜਾਉਂਦੀ ਸੀ, ਦੀਦੀ ਮੈਨੂੰ ਪੈਸੇ ਦੇ ਦਿੰਦੇ ਸੀਗੇ।
ਪਰ ਦੀਦੀ ਨੂੰ ਕਿੱਦਾਂ ਪਤਾ ਲੱਗਦਾ ਸੀ ਕਿ ਤੂੰ ਸਮਾਨ ਲੈ ਕੇ ਇੱਥੇ ਆਏਂਗੀ?
ਦੀਦੀ ਨੂੰ ਮੈਂ ਪਹਿਲਾਂ ਮੈਸੇਜ ਕਰ ਦਿੰਦੀ ਸੀ ਨਾ ਕਿ ਦੀਦੀ ਆ ਜਾਂਦੇ ਸੀ ਫਿਰ।
ਅੱਛਾ ਨੇਹਾ, ਤੂੰ ਤਾਂ ਬੜੀ ਸਮਾਰਟ ਆ, ਤੂੰ ਤਾਂ ਬੜੀ ਸ਼ਾਤਿਰ ਆ।
ਵੀਰੇ, ਹੋਰ ਕੀ।
ਮੈਨੂੰ ਲੱਗਦਾ ਤੂੰ ਵੀ ਛੋਟੇ ਹੁੰਦੇ ਸੀ I D ਦੇਖਦੀ ਸੀ।
ਬਹੁਤ ਵੀਰੇ ਸੀ I D ਦੇਖਦੀ ਸੀ ਮੈਂ ਤਾਂ।
ਅੱਛਾ, ਹੁਣ ਕਿਹੜਾ ਤੂੰ ਵੱਡੀ ਹੋ ਗਈ?
ਤੁਸੀਂ ਵੀ ਵੀਰੇ ਦੇਖਦੇ ਹੋ ਸੀ I D?
ਆ ਕੀ ਹੋ ਰਿਹਾ ਵਾ ਇੱਥੇ?
ਮੈਂ ਤਾਂ ਦੇਖ ਕੁਛ ਵੀ ਨਹੀਂ।
ਨਾਲੇ ਤੇਰਾ ਬੈਗ ਬਾਹਰ ਕੀ ਕਰਦਾ ਪਿਆ ਵਾ? ਤੁਸੀਂ ਸਮਾਨ ਵੇਚਦੇ ਪਏ ਹੋ ਨਾ ਬਾਹਰ?
ਉਹ
ਉਹ ਨਾ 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 ਨਾ, ਹੁਣ ਨਹੀਂ ਮੈਂ ਦੁਕਾਨ ਤੋਂ ਸਮਾਨ ਚੋਰੀ ਹੋਣ ਦਿੰਦਾ। ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਕਿੱਦਾਂ ਸਮਾਨ ਗਾਇਬ ਕਰੀਦਾ।
ਤੁਸੀਂ ਦੋਨੋਂ ਦੁਕਾਨ ਦੇ ਬਾਹਰ ਕਰਨ ਕੀ ਆਏ ਹੋ?
ਉਹ ਤਾਂ ਨੇਹਾ ਮੈਨੂੰ ਦੱਸ ਰਹੀ ਸੀ ਕਿ ਦੁਕਾਨ ਤੋਂ ਸਮਾਨ ਕਿੱਦਾਂ ਗਾਇਬ ਹੁੰਦਾ ਵਾ।
ਕੋਈ ਨਾ, ਵੀਰੇ ਨੂੰ ਲਾਉਣੀ ਆ ਤੁਹਾਡੀ ਮੈਂ ਸ਼ਿਕਾਇਤ। ਤੁਹਾਨੂੰ ਤਾਂ ਸ਼ਰਮ ਆਂਦੀ ਨਹੀਂ ਨਾ ਹੈਗੀ।
ਸ਼ਿਕਾਇਤ ਕਿੱਦਾਂ ਲਾਏਂਗੀ? ਵੀਰਾ ਤਾਂ ਦੁਕਾਨ ਤੇ ਹੈ ਨਹੀਂ। ਨਾਲੇ ਮੇਰੀ ਗੱਲ ਸੁਣ, ਅੱਜ ਕੱਲ੍ਹ ਮੈਂ ਦੇਖ ਰਿਹਾ ਕ੍ਰਾਈਮ ਪੈਟਰੋਲ, ਤੇ ਨਾਲੇ ਮੈਨੂੰ ਅੱਜ ਪਤਾ ਲੱਗ ਗਿਆ ਕਿ ਦੁਕਾਨ ਤੋਂ ਸਮਾਨ ਕਿੱਦਾਂ ਗਾਇਬ ਹੁੰਦਾ। ਹੁਣ ਮੈਂ ਚੋਰੀ ਹੋਣ ਵੀ ਨਹੀਂ ਦੇਣੀ ਦੁਕਾਨ ਤੋਂ।
ਤੇ ਮੈਂ ਹੋਣ ਵੀ ਨਹੀਂ ਦਿੰਦੀ।
ਕਿੱਦਾਂ ਨਹੀਂ ਹੋਣ ਦੇਂਗੀ? ਦੁਕਾਨ ਤੇ ਆਪਾਂ ਕਿੰਨੇ ਜਾਣੇ ਕੰਮ ਕਰਦੇ ਆ?
ਤਿੰਨ ਜਾਣੇ।
ਤਿੰਨ ਜਾਣੇ।
ਨੇਹਾ, ਤੂੰ ਤੇ ਸਮਾਰਟ ਬੁਆਏ ਬਾਵਾ, ਹਨਾ? ਤਿੰਨੇ ਤਾਂ ਆਪਾਂ ਇੱਥੇ ਆ।
ਹਾਂ, ਦੁਕਾਨ ਤੇ ਤਾਂ ਕੋਈ ਹੈ ਹੀ ਨਹੀਂ।
ਇਹ ਕਿੱਧਰ ਗਏ? ਸਿਮਰਨ, ਨੇਹਾ, ਬਾਵੇ, ਕੋਈ ਵੀ ਨਹੀਂ। ਸਿਮਰਨ,
ਵੀਰੇ।
ਦੁਕਾਨ ਖਾਲੀ ਛੱਡ ਕੇ ਕਿੱਧਰ ਗਏ ਹੋਏ ਹੋ? ਉਹ ਆਏ ਤੁਸੀਂ ਤਿੰਨੇ ਹੋਏ ਹੋ ਤੇ ਬਾਹਰ ਕੀ ਕਰਦੇ ਸੀ ਤੁਸੀਂ?
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਮੈਂ ਬਾਵੇ ਵੀਰੇ ਦੇ ਪਿੱਛੇ ਗਈ ਸੀ।
ਕਿਉਂ?
ਵੀਰੇ, ਦੋਨੋਂ ਜਾਣੇ ਨਾ।
ਹੁਣ ਮੈਂ ਤੁਹਾਡਾ ਕੀ ਕਰਾਂ, ਮੈਨੂੰ ਇਹ ਦੱਸੋ। ਕਿਉਂ ਗਿਆ ਸੀ ਉਹ ਬਾਹਰ?
ਵੀਰੇ, ਨੇਹਾ ਨਾ ਮੈਨੂੰ ਅੱਜ ਦੱਸ ਰਹੀ ਸੀ ਕਿ ਪਾਰਲਰ ਤੱਕ ਸਮਾਨ ਕਿੱਦਾਂ ਲੈ ਕੇ ਜਾਂਦੀ ਆ। ਨਾਲੇ ਵੀਰੇ, ਤੁਹਾਨੂੰ ਪਤਾ ਅੱਜ ਕੱਲ੍ਹ ਨਾ ਮੈਂ ਕ੍ਰਾਈਮ ਪੈਟਰੋਲ ਦੇਖ ਰਿਹਾ ਵਾਂ, ਉਹ 'ਚ ਕਹਿੰਦੇ ਸੀ ਜੇ ਤੁਹਾਨੂੰ ਪਤਾ ਹੋਵੇ ਨਾ ਵੀ ਚੋਰ ਕਿੱਦਾਂ ਚੋਰੀ ਕਰਦਾ ਵਾ, ਤਾਂ ਦੁਕਾਨ ਤੋਂ ਕੋਈ ਚੋਰੀ ਨਹੀਂ ਹੋ ਸਕਦੀ। ਨਾਲੇ ਮੈਨੂੰ ਹੁਣ ਪਤਾ ਲੱਗ ਗਿਆ, ਅੱਜ ਤੋਂ ਬਾਅਦ ਕੋਈ ਸਮਾਨ ਨਹੀਂ ਚੱਕਿਆ ਜਾਊਗਾ ਦੁਕਾਨ ਤੋਂ।
ਉਹ 'ਚ ਤਾਂ ਕਤਲ ਵੀ ਹੁੰਦੇ ਆ ਨਾ, ਹਨਾ?
ਵੀਰੇ ਆਪਾਂ ਉਹ
ਮੇਰੇ ਹੱਥੋਂ ਮਰ ਨਾ ਜਾਈ, ਮੈਂ ਤੈਨੂੰ ਪਹਿਲਾਂ ਦੱਸਤਾ। ਆ ਕੀ ਡਰਾਮੇ ਕਰਦੇ ਤੁਸੀਂ ਤਿੰਨੇ ਜਾਣੇ?
ਵੀਰੇ, ਉਹ ਤਾਂ ਨੇਹਾ ਸਾਨੂੰ ਬਾਹਰ ਲੈ ਕੇ ਗਈ ਸੀ।
ਵੀਰੇ, ਮੈਨੂੰ ਤਾਂ ਵੀਰੇ ਨੇ ਕਿਹਾ ਸੀਗਾ।
ਬ- ਆਹੀ ਕੁਛ ਚੱਲੀ ਜਾਂਦਾ ਦੁਕਾਨ ਤੇ। ਮੈਂ ਨਾ ਪਹਿਲਾਂ ਹੀ ਆਪਣਾ ਬਹੁਤ ਪਰੇਸ਼ਾਨ ਆ, ਕਿਤੇ ਇਦਾਂ ਨਾ ਹੋਵੇ ਮੈਂ ਤਿੰਨਾਂ ਨੂੰ ਕੰਮ ਤੋਂ ਕੱਢਦਾ। ਨਾਲੇ ਬੈਗ 'ਚ ਕੀ ਆ ਇਹ?
ਕੁਛ ਨਹੀਂ ਵੀਰੇ।
ਆ ਝੂਠ ਬੋਲੀ ਜਾਂਦੀ ਵੀਰੇ, ਉੱਥੋਂ ਰਿਬੌਂਡਿੰਗ ਕਿੱਟਾਂ ਲੈ ਕੇ ਗਈ ਐ ਇਹਦੇ 'ਚ।
ਦਿਖਾ ਮੈਨੂੰ।
ਵੀਰੇ, ਉਹ ਤਾਂ ਤੁਸੀਂ ਮੈਨੂੰ ਕਿਹਾ ਸੀ ਨਾ ਕਿ ਦੱਸ।
ਮੈਂ ਥੋੜੀ ਕਿਹਾ ਸੀ ਕਿ ਰਿਬੌਂਡਿੰਗ ਕਿੱਟਾਂ ਲੈ ਕੇ ਜਾ, ਉਦੋਂ ਤੂੰ ਪਾ ਕੇ ਦਿਖਾਇਆ ਵਾ।
ਵੀ
ਆਹ ਦੇਖੋ ਵੀਰੇ, ਤੁਹਾਡੇ ਸਾਹਮਣੇ ਝੂਠ ਬੋਲੀ ਜਾਂਦੀ ਆ।
ਵੀਰੇ, ਮੈਨੂੰ ਤਾਂ ਵੀਰੇ ਨੇ ਕਿਹਾ ਸੀਗਾ ਕਿ ਤੈਨੂੰ ਦਿਖਾ ਮੈਨੂੰ ਕਿਵੇਂ ਕਰਦੀ ਆ।
ਓ ਯਾਰ ਮਜ਼ਾਕ ਹੈ ਇਹ?
ਹਾਂ ਤੇ ਫਿਰ।
ਹੈਂ? ਤੁਹਾਡੇ ਨਿਆਣਪੁਣੇ ਦੇ ਵਿੱਚ ਮੇਰਾ ਨੁਕਸਾਨ ਹੋ ਜਾਣਾ। ਤੁਹਾਨੂੰ ਕਿੰਨੀ ਵਾਰੀ ਪਿਆਰ ਨਾਲ ਸਮਝਾਤਾ, ਕੰਮ ਨਾ ਕਰਿਆ ਕਰੋ ਇੱਥੇ। ਹੈ ਡੰਗਰ ਦਿਮਾਗ ਰੱਖ ਇਹਨੂੰ।
ਸਿਮਰਨ,
ਹਾਂਜੀ ਵੀਰੇ।
ਤੈਨੂੰ ਮੈਂ ਕੱਲ ਵੀ ਸਮਝਾਇਆ ਸੀ, ਜੇ ਇਹਨਾਂ ਨੇ ਕੋਈ ਐਸੀ ਵੈਸੀ ਹਰਕਤ ਕੀਤੀ ਤੂੰ ਮੈਨੂੰ ਨਾਲ ਹੀ ਫੋਨ ਕਰਨਾ, ਤੂੰ ਕੀਤਾ ਕਿਉਂ ਨਹੀਂ?
ਵੀਰੇ ਬਾਹਰ ਚਲੇ ਗਏ, ਮੈਨੂੰ ਲੱਗਿਆ ਸ਼ਾਇਦ ਇਹ, ਮੈਂ ਤਾਂ ਪਿੱਛੇ ਚਲੇ ਗਈ ਸੀਗੀ।
ਤੁਸੀਂ ਸਾਰੇ ਜਸੂਸ ਬਣੇ ਹੋਏ ਹੋ ਅੱਜ ਕੱਲ, ਹੈ? ਕੰਮ ਵੱਲ ਧਿਆਨ ਹੈ ਕਿਸੇ ਦਾ ਕਿ ਨਹੀਂ ਹੈ? ਦੇਖ ਸਿਮਰਨ, ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ, ਤੈਨੂੰ ਪਤਾ ਨਾ ਮੈਨੂੰ ਕਿਹੜੀ ਟੈਨਸ਼ਨ ਅੱਜ ਕੱਲ ਹੈ। ਕਿਸੇ ਪਾਸੇ ਤੋਂ ਸੁੱਖ ਦੇ ਦਿਓ ਮੈਨੂੰ, ਜਾਂ ਤਾਂ ਮੈਂ ਪਹਿਲਾਂ ਉੱਧਰ ਨਿਬੜਦਾ, ਦੁਕਾਨ ਬੰਦ ਕਰ ਦਿੰਦਾ, ਤੁਹਾਨੂੰ ਤਿੰਨਾਂ ਨੂੰ ਘਰੇ ਬਿਠਾ ਦਿੰਦਾ। ਉੱਥੇ ਤਾਂ ਮੈਨੂੰ ਉਮੀਦ ਹੈ ਨਹੀਂ ਕੋਈ, ਪਤਾ ਨਹੀਂ ਕਿਹੜੀਆਂ ਕਾਢਾਂ ਕੱਢਦਾ ਰਹਿੰਦਾ ਰੋਜ਼ ਹੀ। ਨੇਹਾ, ਜੇ ਕੰਮ ਕਰਨਾ ਨਾ ਸਹੀ ਤਰੀਕੇ ਕਰ ਲਾ, ਨਹੀਂ ਕੱਲ ਤੋਂ ਘਰੇ ਬਹਿ ਜੀ, ਆਪਣਾ ਹਿਸਾਬ ਕਰ ਲਈ ਮੇਰੇ ਨਾਲ। ਜੇ ਅੱਜ ਤੋਂ ਬਾਅਦ ਉਹਦੀ ਕੋਈ ਗੱਲ ਮੰਨੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਦੁਕਾਨ ਤੇ ਇੱਕ ਸੂਈ ਵੀ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ, ਨਹੀਂ ਮੈਂ ਅਗਲੇ ਪਿਛਲੇ ਸਾਰੇ ਹਿਸਾਬ ਪੂਰੇ ਕਰ ਦੂੰ।
ਸੁਣ ਗਿਆ ਨੇਹਾ?
ਤੂੰ ਚਪੇੜ ਨਾ ਖਾ ਲਈ ਮੇਰੇ ਤੋਂ।
ਵੀਰੇ, ਮੈਂ ਤਾਂ ਕੋਈ ਚੱਕਿਆ ਵੀ ਨਹੀਂ, ਇਹਨੇ ਚੱਕਿਆ ਸੀਗਾ।
Unknown number. Hello,
ਉਹ ਹਾਂ ਬਾਈ, ਇੰਨਾ ਟਾਈਮ ਲੱਗਦਾ ਫੋਨ ਚੱਕਣ ਨੂੰ?
ਕੌਣ ਬੋਲ ਰਿਹਾ ਵੀਰੇ?
ਤੈਨੂੰ ਦੱਸ ਦੇਣਾ ਕੌਣ ਬੋਲਦਾ।
ਵੀਰੇ ਮੈਂ ਪਛਾਣਿਆ ਨਹੀਂ ਜੀ।
ਤੈਨੂੰ ਕਿਹਾ ਪੈਸੇ ਦਾ ਹੱਲ ਕਿਹਾ ਸੀ, ਦੋ ਲੱਖ ਰੁਪਏ ਦਾ ਹੋਇਆ ਕਿ ਨਹੀਂ ਹੋਇਆ?
ਵੀਰੇ ਮੈਂ ਤੁਹਾਨੂੰ ਪੈਸੇ ਕਿਉਂ ਦੇਵਾਂ ਯਾਰ, ਕਾਹਦੇ ਪੈਸੇ ਦੇਵਾਂ?
ਨਾਲੇ ਤੈਨੂੰ ਮੈਂ ਸਮਝਾਇਆ ਸੀ ਥਾਣੇ ਨਹੀਂ ਜਾਣਾ ਤੇ ਤੂੰ ਥਾਣੇ ਚਲੇ ਗਿਆ। ਉਹ ਸਾਡਾ ਕੀ ਵਿਗਾੜ ਲੈਣਗੇ?
ਵੀਰੇ ਫਿਰ ਮੈਂ ਵੀ ਤੁਹਾਡਾ ਕੀ ਵਿਗਾੜਿਆ ਯਾਰ?
ਤੂੰ ਸਾਡਾ ਵਿਗਾੜ ਵੀ ਨਹੀਂ ਸਕਦਾ ਕੁਛ, ਲੱਗੀ ਸਮਝ?
ਉਹ ਵੀਰੇ ਮੈਂ ਤਾਂ ਉਹੀ ਕਹਿਣਾ, ਆਪਣਾ ਕੋਈ ਲੈਣ ਦੇਣ ਹੈ ਨਹੀਂ, ਮੈਂ ਤੁਹਾਨੂੰ ਪੈਸੇ ਕਾਹਦੇ ਦੇਵਾਂ ਯਾਰ?
ਤੈਨੂੰ ਮੈਨੂੰ ਲੱਗਦਾ ਦੂਜੀ ਤਰ੍ਹਾਂ ਸਮਝਾਉਣਾ ਪੈਣਾ ਮੈਨੂੰ ਲੱਗਦਾ।